ਬੱਧੇ ਕਰਦੇ ਨੇ ਸਲਾਮਾਂ ਜਿਹੜੇ ਤੇਰੀਆਂ, ਉਹ ਨੀ ਤੈਨੂੰ ਭਾਉਂਦੇ ਮਾਲਕਾ। ਬੱਧੇ ਕਰਦੇ ਨੇ ਸਲਾਮਾਂ ਜਿਹੜੇ ਤੇਰੀਆਂ, ਉਹ ਨੀ ਤੈਨੂੰ ਭਾਉਂਦੇ ਮਾਲਕਾ। ਬੱਧੇ ਕਰਦੇ ਨੇ ਸਲਾਮਾਂ ਜਿਹੜੇ ਤੇਰੀਆਂ, ਉਹ ਨੀ ਤੈਨੂੰ ਭਾਉਂਦੇ ਮਾਲਕਾ। ਬੱਧੇ ਕਰਦੇ ਨੇ ਸਲਾਮਾਂ ਜਿਹੜੇ ਤੇਰੀਆਂ, ਉਹ ਨੀ ਤੈਨੂੰ ਭਾਉਂਦੇ ਮਾਲਕਾ। ਉਹ ਨੀ ਤੈਨੂੰ ਜੀ ਭਾਉਂਦੇ ਮਾਲਕਾ, ਉਹ ਨੀ ਤੈਨੂੰ ਜੀ ਭਾਉਂਦੇ ਮਾਲਕਾ। ਉਹ ਨੀ ਤੈਨੂੰ ਜੀ ਭਾਉਂਦੇ ਮਾਲਕਾ, ਉਹ ਨੀ ਤੈਨੂੰ ਜੀ ਭਾਉਂਦੇ ਮਾਲਕਾ। ਕਰਦੇ ਨੇ ਸਲਾਮਾਂ ਜਿਹੜੇ ਤੇਰੀਆਂ, ਉਹ ਨੀ ਤੈਨੂੰ ਭਾਉਂਦੇ ਮਾਲਕਾ। ਬੱਧੇ ਕਰਦੇ ਨੇ ਸਲਾਮਾਂ ਜਿਹੜੇ ਤੇਰੀਆਂ, ਉਹ ਨੀ ਤੈਨੂੰ ਭਾਉਂਦੇ ਮਾਲਕਾ।
ਬੱਧੇ ਕਰਦੇ ਨੇ ਸਲਾਮਾਂ ਜਿਹੜੇ ਤੇਰੀਆਂ, ਉਹ ਨਹੀਂ ਤੈਨੂੰ ਪਾਉਂਦੇ ਮਾਲਕਾ। ਬੱਧੇ ਕਰਦੇ ਨੇ ਸਲਾਮਾਂ ਜਿਹੜੇ ਤੇਰੀਆਂ, ਉਹ ਨਹੀਂ ਤੈਨੂੰ ਪਾਉਂਦੇ ਮਾਲਕਾ।
ਕਰਦੇ ਨੇ ਸਲਾਮਾਂ ਜਿਹੜੇ ਤੇਰੀਆਂ, ਉਹ ਨੀ ਤੈਨੂੰ ਪਾਉਂਦੇ ਮਾਲਕਾ। ਬੱਧੇ ਕਰਦੇ ਨੇ ਸਲਾਮਾਂ ਜਿਹੜੇ ਤੇਰੀਆਂ, ਉਹ ਨੀ ਤੈਨੂੰ ਪਾਉਂਦੇ ਮਾਲਕਾ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠੇ ਸੀਗੇ ਘਰੇ ਇੱਕ ਦਿਨ, ਇਸ ਤਰ੍ਹਾਂ ਹੀ ਕੁਛ ਮਨ 'ਚ ਚੱਲਿਆ ਵੀ ਆਪਾਂ ਗੁਰੂ ਘਰ ਜਾਂਦੇ ਹਾਂ ਤੇ ਕੀ ਲੈਣ ਜਾਂਦੇ ਹਾਂ ਆਪਾਂ, ਮਨ ਵਿੱਚ ਆਪਣੇ ਕੀ ਆਪਾਂ ਲੈਣ ਕੀ ਆਏ ਹਾਂ। ਜਦੋਂ ਗੁਰੂ ਮਹਾਂਪੁਰਖ ਦੀ ਸੰਗਤ ਕਰਦੇ ਹਾਂ ਜਾਂ ਗੁਰੂ ਘਰ ਜਾਂਦੇ ਹਾਂ ਆਪਾਂ, ਆਪਾਂ ਕੀ ਸਮਝ ਕੇ ਜਾਂਦੇ, ਉੱਥੇ ਕੀ ਲੈਣ ਜਾਂਦੇ ਹਾਂ। ਸੋ ਇਸ ਤਰ੍ਹਾਂ ਚੱਲਦਾ ਸੀਗਾ। ਉਦੋਂ ਆ ਕੁਦਰਤੀ ਇਹ ਚੱਲਣ ਲੱਗ ਪਿਆ, ਮਹਾਰਾਜ ਦੀ ਧਾਰਨਾ ਯਾਦ ਆ ਗਈ। ਉਹ ਮੈਂ ਉੱਦਾਂ ਹੀ ਗੁਣਗੁਣਾਉਣ ਲੱਗ ਪਿਆ ਤੇ ਬੀਬੀ ਵੀ ਘਰੋਂ ਉਹ ਕਹਿੰਦੀ ਇਹ, ਮੈਂ ਕਿਹਾ ਵੀ ਇੱਦਾਂ ਮਹਾਰਾਜ ਦੀ ਕੋਈ ਬਚਨ ਯਾਦ ਆ ਗਿਆ। ਤੇ ਆਪਾਂ ਇੱਕ ਗੁਰੂ ਮਹਾਂਪੁਰਖ ਕੋਲ ਆਉਂਦੇ ਹਾਂ ਤੇ ਆਪਾਂ ਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਲਈ, ਮੇਰੇ ਮਨ 'ਚ ਇਹ ਚੱਲਦਾ ਸੀ, ਬਾਕੀ ਹਰ ਕਿਸੇ ਦਾ ਆਪਣਾ ਆਪਣਾ ਆ। ਇੱਕ ਪਾਸੇ ਆਪਾਂ ਕਹਿ ਦਿੰਦੇ ਆਪਣੀ ਸੰਗਤ 'ਚ ਵੀ ਬੜਾ ਕੁਛ ਚੱਲਦਾ ਸੀ, ਇੱਕ ਪਾਸੇ ਕਹਿਣਾ ਤਿੰਨ ਲੋਕ ਦਾ ਮਾਲਕ ਆ, ਤੇ ਇੱਕ ਆਪਾਂ ਥੋੜ੍ਹਾ ਜਿਹਾ ਪਾਸੇ ਹੁੰਦੇ ਹਾਂ ਤੇ ਆਪਾਂ ਗੱਲਾਂ ਉੱਦਾਂ ਦੀਆਂ ਕਰਨ ਲੱਗ ਪੈਂਦੇ ਵੀ ਜਿੱਦਾਂ ਕਿਤੇ ਉਹਨਾਂ ਨੂੰ ਕੁਛ ਪਤਾ ਹੀ ਨਹੀਂ ਹੁੰਦਾ। ਉਹ ਮਹਾਰਾਜ ਧਾਰਨਾ ਪੜ੍ਹਦੇ ਹੁੰਦੇ ਸੀਗੇ ਵੀ ਰਾਮ ਕਿਹੜਾ ਨਿਆਣਾ ਆ, ਹੈ ਨਾ, ਸਭ ਦੇ ਦਿਲਾਂ ਦੀਆਂ ਜਾਣੇ, ਰਾਮ ਕਿਹੜਾ ਨਿਆਣਾ ਆ। ਸੋ ਇਸ ਕਰਕੇ ਆਪਾਂ ਮਹਾਂਪੁਰਖਾਂ ਕੋਲ ਜਦੋਂ ਆਉਂਦੇ ਹਾਂ, ਸੋਚ ਨੂੰ ਆਪਣੀ ਨੂੰ ਕੋਸ਼ਿਸ਼ ਕਰਿਆ ਕਰੀਏ ਵੀ ਆਪਾਂ ਉਹਨਾਂ ਦੇ ਚਰਨਾਂ ਦੇ ਉੱਤੇ ਸਿਰ ਰੱਖਣ ਦੀ ਸੁਰਤੀ ਬਿਰਤੀ ਕਰਕੇ ਜਾਂ ਜੋ ਵੀ ਆਪਣੇ ਮਨ ਦੀ ਸ਼ਰਧਾ ਆ ਉਹਨਾਂ ਨੂੰ ਪ੍ਰਤੱਖ ਕਰਕੇ ਮੰਨ ਕੇ ਨਾਲ ਚੱਲੀਏ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਬਹੁਤ ਕਮਾਈ ਵਾਲੇ ਦੇਖੇ ਨੇ ਮੈਂ ਸਾਧੂ ਮਹਾਤਮਾ ਵੀ ਕਈ ਜਿਹੜੇ ਇੱਥੇ ਸੇਵਾ ਬਹੁਤ ਕਰਦੇ ਨੇ, ਮੈਂ ਸੰਗਤ ਦੀ ਗੱਲ ਵੀ ਕਰਦਾ ਵਿੱਚ ਹੀ, ਪਰ ਆਪਣਾ ਜਦੋਂ ਮਹਾਰਾਜ ਨਾਲ ਪ੍ਰੇਮ ਜਿਹੜਾ ਆ, ਜਿਹੜੇ ਪ੍ਰੇਮ ਤੋਂ ਬਿਨਾਂ ਜਿਹੜਾ ਆਪਾਂ ਕੋਈ ਵੀ ਚੀਜ਼ ਮੰਗਦੇ ਆ ਨਾ, ਗੁਰਬਾਣੀ ਵੀ ਇਹੀ ਕਹਿੰਦੀ ਆ ਵੀ ਦੁੱਖ ਰੂਪੀ ਹੋਈ ਆ, ਹੋਰ ਜੋ ਕੁਛ ਵੀ ਆਪਾਂ ਮੰਗਦੇ ਆ, ਨਾ ਸਵਰਗ ਨਾ ਨਰਕ, ਆਪਾਂ ਨੂੰ ਸਿਰਫ ਮਹਾਂਪੁਰਖਾਂ ਦੇ ਚਰਨਾਂ ਦੀ ਪ੍ਰੀਤ ਹੀ ਮੰਗਣ ਦੀ ਲੋੜ ਆ। ਉਹਦੇ ਨਾਲ ਹੀ ਆਪਣਾ ਜਿਹੜਾ ਪਾਰ ਹੋਣਾ ਨਿਬੇੜਾ। ਬਾਬਾ ਜੀ ਮੰਝਪੁਰ ਵਾਲੇ ਇੱਕ ਵਾਰੀ ਬਚਨ ਸੁਣਾਉਂਦੇ ਸੀ, ਕਹਿੰਦੇ ਜਿਹੜੀਆਂ ਰਿੱਧੀਆਂ ਸਿੱਧੀਆਂ ਨਿੱਧੀਆਂ ਨੇ, ਕਹਿੰਦੇ ਸੱਚਖੰਡ ਦੇ ਬਾਹਰ ਇਹਦਾ ਹੱਥ ਜੋੜ ਕੇ ਖੜੀਆਂ ਨੇ ਕਿ ਮਹਾਰਾਜ ਸਾਨੂੰ ਵਰਤ ਲਓ, ਸਾਨੂੰ ਕਿਸੇ ਪਿਆਰੇ ਸਿੱਖ ਦੇ ਸੇਵਕ ਦੇ ਜਾਂ ਹੋਰ ਕਿਤੇ ਸਾਨੂੰ ਵਰਤੋ। ਕਹਿੰਦੇ ਇਹਨਾਂ ਨੂੰ ਸੱਚਖੰਡ ਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈਗੀ, ਵੀ ਅੰਦਰ ਨਹੀਂ ਜਾ ਸਕਦੀਆਂ। ਸੋ ਗੱਲ ਹੈ ਵੀ ਆਪਾਂ ਜਦੋਂ ਮਹਾਂਪੁਰਖਾਂ ਤੋਂ ਮੰਗਣਾ ਆ ਤਾਂ ਆਪਾਂ ਇਹੀ ਮੰਗੀਏ ਚਰਨਾਂ ਦੀ ਪ੍ਰੀਤ। ਜੇ ਉਹ ਹੁਣ ਜਿੱਥੇ ਉਹ ਹੋਣਗੇ, ਜਦੋਂ ਚਰਨਾਂ ਦੀ ਪ੍ਰੀਤ ਮੰਗਾਂਗੇ ਤਾਂ ਆਪੇ ਫਿਰ ਉੱਥੇ ਹੀ ਰੱਖਣਗੇ। ਜੇ ਸੰਸਾਰ ਵਿੱਚ ਵੀ ਆਉਂਦੇ ਨੇ ਤਾਂ ਤਾਂ ਵੀ ਆਪਣੇ ਸੇਵਕਾਂ ਨੂੰ ਫਿਰ ਉਹ ਨਾਲ ਹੀ ਰੱਖਦੇ ਨੇ, ਤੇ ਜੇ ਸਰੀਰ ਦਾ ਉਹਲਾ ਵੀ ਕਰਦੇ ਨੇ ਜਾਂ ਸਿੱਖ ਸੇਵਕ ਵੀ ਕੋਈ ਜਾਂਦਾ ਆ ਤਾਂ ਤਾਂ ਆਪਣੀ ਪੁਰੀ ਨੂੰ ਉਹ ਲੈ ਜਾਂਦੇ ਨੇ ਫਿਰ ਉਹਨਾਂ ਨੂੰ। ਸੋ ਇਸੇ ਤਰ੍ਹਾਂ ਹੀ ਇੱਕ ਵਾਰੀ ਇੱਥੇ ਬੈਠੇ ਸੀਗੇ, ਆ ਕਮਰਾ ਇੱਧਰ ਜਿਹੜਾ ਹੁੰਦਾ ਸੀ ਜੀ, ਜਦੋਂ ਮਹਾਰਾਜ ਜੀ ਨੇ ਇੱਥੇ ਸੇਵਾ ਦਾ ਕਰ ਦਿੱਤਾ ਸੀਗਾ ਹੁਕਮ, ਤੇ ਮੈਨੂੰ ਭਾਈ ਹਰਮਿੰਦਰ ਸਿੰਘ ਹੋਣਾ ਦਾ ਫੋਨ ਆਇਆ ਇੱਕ ਦਿਨ। ਮੈਨੂੰ ਕਹਿੰਦੇ ਮਨਜਿੰਦਰ ਸਿੰਘ ਠੀਕ ਹੋ ਤੁਸੀਂ? ਮੈਂ ਕਿਹਾ ਹਾਂਜੀ ਠੀਕ ਹਾਂ ਜੀ। ਕਹਿੰਦੇ ਰਾਤੀ ਮੈਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਤੁਸੀਂ ਕਹਿੰਦੇ ਆਪਣਾ ਪੈਰ ਜਿਹਾ ਘੁੱਟੀ ਜਾਂਦੇ ਸੀਗੇ, ਸੰਤ ਮਹਾਰਾਜ ਨਾਲ ਗੱਡੀ 'ਚ ਬੈਠੇ ਆਪਾਂ ਪਿੱਛੇ ਸੀਟ 'ਤੇ, ਤੁਸੀਂ ਪੈਰ ਜਿਹਾ ਘੁੱਟੀ ਜਾਂਦੇ, ਵਿੱਚੋਂ ਕਹਿੰਦੇ ਚਿੱਟਾ ਚਿੱਟਾ ਲਿਕੁਇਡ ਜਿਹਾ ਕੋਈ ਨਿਕਲਣ ਡਿਆ, ਤੁਸੀਂ ਕਹਿੰਦੇ ਮਹਾਰਾਜ ਵੀ ਆਹ ਪਤਾ ਨਹੀਂ ਕੀ ਹੋਇਆ ਜੀ। ਮੈਂ ਡੇਹਲੋਂ ਸਾਹਿਬ ਨੂੰ ਮੈਂ ਕਿਹਾ ਜੀ ਨਹੀਂ ਮੈਂ ਠੀਕ ਹਾਂ, ਕਿਰਪਾ ਮਹਾਰਾਜ ਦੀ। ਤੇ ਨਾਲ ਹੀ ਉਦੋਂ ਸੰਤ ਮਹਾਰਾਜ ਨੇ 4 ਅਖੰਡ ਪਾਠ ਸਾਹਿਬ ਇੱਥੇ ਸੰਗਰੂਰ ਇਲਾਕੇ ਦੇ ਵਿੱਚ ਦੇ ਦਿੱਤੇ ਸੀਗੇ। ਜਿੱਦਾਂ ਅੱਜ ਅਖੰਡ ਪਾਠ ਸਾਹਿਬ ਰੱਖਿਆ, ਇੱਕ ਦਿਨ ਪੈ ਕੇ ਅਗਲੇ ਦਿਨ ਭੋਗ ਪੈਣਾ। ਉਹ ਹਰਮਿੰਦਰ ਸਿੰਘ ਉਹਨਾਂ ਨੇ ਜਿਹੜਾ ਬਚਨ ਮੈਨੂੰ ਸੁਣਾਇਆ ਸੀਗਾ, ਉਹ ਦੂਜੇ ਤੀਜੇ ਦਿਨ ਮੇਰੇ ਪੈਰ 'ਤੇ ਕਾਫੀ ਖਾਰਿਸ਼ ਹੋਣੀ ਸ਼ੁਰੂ ਹੋ ਗਈ। ਉਹ ਖਾਰਿਸ਼ ਹੁੰਦੀ ਹੁੰਦੀ ਉਹ ਸਾਡੇ ਦੁਆਬੇ 'ਚ ਫੋੜਾ ਕਹਿ ਦਿੰਦੇ, ਇੱਧਰ ਗੁੰਮ ਕਹਿ ਦਿੰਦੇ ਆਪਣੇ, ਹੈ ਨਾ, ਗੁੰਮ ਜਿਹਾ ਬਣਨਾ ਸ਼ੁਰੂ ਹੋ ਗਿਆ। ਉਹ ਪਾਕਾ ਜਿਹਾ ਪੱਕ ਗਿਆ ਅਤੇ ਉਹਦੇ ਤੋਂ ਪਹਿਲਾਂ ਲਾਲੀ ਜੀ ਦੇ ਵਿੱਚ, ਫਿਰ ਉੱਤੋਂ ਕਾਲਾ ਹੋਣਾ ਸ਼ੁਰੂ ਹੋ ਗਿਆ, ਤਾਂ ਅੰਦਰੋਂ ਅੰਦਰ ਹੀ ਬੜੀ ਪੀੜ ਜਾਣ ਲੱਗ ਪਈ ਮੇਰੇ ਉੱਪਰ ਲੱਤ ਦੇ ਵਿੱਚ ਦੀ।
ਇਸ ਤਰ੍ਹਾਂ ਚੌਥੇ ਅਖੰਡ ਪਾਠ ਸਾਹਿਬ ਤੇ ਜਦੋਂ ਸੰਤ ਮਹਾਰਾਜ ਆਏ ਤੇ ਉਦਣ ਮੇਰੇ ਕੋਲ ਚੱਲ ਨਹੀਂ ਸੀ ਹੁੰਦਾ। ਅਸੀਂ ਭਗਤ ਜੀ ਮਹਾਰਾਜ ਦੇ ਨਾਲ ਗੜਵਈ ਆਏ ਸੀਗੇ ਉਦਣ, ਤੇ ਮੈਂ ਬਾਹਰ ਹੀ ਨਾਲ ਲੱਗਦੇ ਘਰ 'ਚ, ਤੇ ਮੇਰਾ ਖਿਆਲ ਜਥੇਦਾਰ ਲੀਲਾ ਸਿੰਘ ਉਹਨਾਂ ਦੇ ਘਰ ਸੀਗਾ ਪ੍ਰੋਗਰਾਮ, ਤੇ ਮੈਂ ਭਗਤ ਜੀ ਕੋਲ ਹੀ ਬਹਿ ਗਿਆ ਬਾਹਰ, ਬਿਲਕੁਲ ਮੇਰੇ ਤੋਂ ਚੱਲ ਨਹੀਂ ਸੀ ਹੁੰਦਾ। ਉਹ ਮਹਾਰਾਜ ਜੀ ਜਦੋਂ ਸਮਾਪਤੀ ਹੋਈ ਚੱਲ ਪਏ ਉੱਥੋਂ, ਅਸੀਂ ਵੀ ਗੱਡੀਆਂ ਪਿੱਛੇ ਲੱਗ ਗਈਆਂ, ਜਿੱਦਾਂ ਨਾਲ ਜਾਈਦਾ ਸੀ ਸਾਰੇ ਜਣੇ ਇੱਥੋਂ ਨਵੇਂ ਮਸਤੁਆਣਾ ਸਾਹਿਬ ਤੋਂ। ਨਾਨਕਿਆਣਾ ਸਾਹਿਬ ਆ ਕੇ ਗੁਰਦੁਆਰਾ ਸਾਹਿਬ ਦੇ ਮੂਹਰੇ ਗੱਡੀ ਸੰਤ ਮਹਾਰਾਜ ਨੇ ਰੋਕ ਲਈ। ਕਹਿੰਦੇ ਸਰਦਾਰ ਨੂੰ ਲੈ ਕੇ ਆਓ, ਬੁਲਾਓ ਉਹਨੂੰ। ਮੈਂ ਤੇ ਮੋਨੀ ਬਾਬਾ ਜੀ ਅਸੀਂ ਇੱਕੋ ਗੱਡੀ 'ਚ ਸੀਗੇ, ਤੇ ਮੇਰੇ ਤੋਂ ਹੁਣ ਚੱਲ ਨਹੀਂ ਸੀ ਹੁੰਦਾ। ਮੈਂ ਗੱਡੀ 'ਚ ਉਤਰ ਕੇ ਹੌਲੀ ਹੌਲੀ ਗਿਆ, ਮੋਨੀ ਜੀ ਮਹਾਰਾਜ ਪਹਿਲਾਂ ਚਲੇ ਗਏ। ਮਹਾਰਾਜ ਕਹਿੰਦੇ ਕੀ ਗੱਲ ਹੋਈ? ਤੇ ਮੋਨੀ ਜੀ ਕਹਿੰਦੇ ਜੀ ਉਹ ਪਾਕਾ ਜਿਹਾ ਹੋਇਆ, ਗੁੰਮ ਜਿਹਾ ਹੋਇਆ, ਗੁੰਮ ਜਿਹਾ ਬਣਿਆ ਜੀ। ਤੇ ਮਹਾਰਾਜ, ਮੈਂ ਵੀ ਓਨੇ ਚਿਰ ਨੂੰ ਪਹੁੰਚ ਗਿਆ। ਮਹਾਰਾਜ ਨੇ ਇੱਕ ਸਕਿੰਟ ਲਈ ਜਿੱਦਾਂ ਆਪਣੀਆਂ ਪਲਕਾਂ ਥੱਲੇ ਕੀਤੀਆਂ, ਥੋੜ੍ਹਾ ਜਿਹਾ ਜਿੱਦਾਂ ਆਪਾਂ ਪਲਕ ਝਮਕਦੇ ਹਾਂ ਤਾਂ ਥੋੜ੍ਹਾ ਜਿਹਾ ਜ਼ਿਆਦਾ ਜਲਦੀ ਮੁੜ ਜਾਂਦੀ, ਮਹਾਰਾਜ ਨੇ ਥੋੜ੍ਹਾ ਜਿਹਾ ਰੋਕ ਕੇ ਨਾਲ ਹੀ ਸੰਤ ਮਹਾਰਾਜ ਕਹਿੰਦੇ ਇੱਦਾਂ ਕਰਿਓ, ਉਹ ਬਨਭੌਰੇ ਕਹਿੰਦੇ ਭਗਤ ਜੀ ਕੋਲ ਜਾ ਆਇਓ। ਹੁਣ ਜਦੋਂ ਬਨਭੌਰੇ ਦਾ ਨਾਂ ਲਿਆ, ਹੁਣ ਅਸੀਂ ਸੰਗਤ ਸਾਰੀ ਜਾਣਦੀ ਸੀਗੀ ਆਪਾਂ ਵੀ ਬਨਭੌਰੇ ਭਗਤ ਜੀ ਕੀ ਕਰਦੇ ਨੇ, ਉਹ ਕੌਣ ਨੇ, ਮਹਾਰਾਜ ਦੇ ਬਖਸ਼ੇ ਹੋਏ ਗਾਰੜੂ ਸੀਗੇ। ਤੇ ਉਹਨਾਂ ਤੇ ਏਡੀ ਕਿਰਪਾ ਸੀ ਵੀ ਉਹ ਸੁੰਘ ਕੇ ਹੀ ਦੱਸ ਦਿੰਦੇ ਸੀ ਵੀ ਕਿਹੜਾ ਕੀੜਾ ਲੜਿਆ ਜਾਂ ਕੀ ਆ। ਉਹ ਅਸੀਂ ਜਿਹਨੂੰ ਗੁੰਮ ਜਾਂ ਪਾਕਾ ਸਮਝੀ ਜਾਂਦੇ ਸੀਗੇ, ਉਹ ਖੇਡ ਕੁਛ ਹੋਰ ਨਿਕਲ ਆਈ। ਨਾਲ ਹੀ ਸਾਡੇ ਵੀ ਕੰਨ ਖੜ੍ਹ ਗਏ ਵੀ ਇਹ ਤਾਂ ਗੱਲ ਹੋਰ ਆ ਕੋਈ। ਅਸੀਂ ਆਏ, ਅਸੀਂ ਸੰਤ ਮਹਾਰਾਜ ਇੰਨਾ ਬਚਨ ਕਰਕੇ ਫਤਿਹਗੜ੍ਹ ਸਾਹਿਬ ਨੂੰ ਚਲੇ ਗਏ ਤੇ ਅਸੀਂ ਵਾਪਸ ਨਵੇਂ ਮਸਤੁਆਣਾ ਸਾਹਿਬ ਆ ਗਏ। ਅਸੀਂ ਗੱਡੀ ਚੱਕੀ, ਅਸੀਂ ਚਲੇ ਗਏ ਉਹਨਾਂ ਕੋਲ, ਬਾਬਾ ਜੀ ਹੋਣਾਂ ਕੋਲ, ਭਗਤ ਜੀ ਹੋਣਾਂ ਕੋਲ। ਉਹਨਾਂ ਨੇ ਮੇਰੇ ਗਿੱਟੇ ਤੋਂ ਸੁੰਘ ਕੇ ਮੈਨੂੰ ਕਹਿੰਦੇ, ਹਾਂ, ਕਹਿੰਦੇ ਸੱਪ ਹੀ ਆ। ਮੈਂ ਕਿਹਾ ਕਿਹੜਾ? ਕਹਿੰਦੇ ਛੱਡ ਪਰੇ, ਤੂੰ ਕੀ ਲੈਣਾ। ਕੋਲ ਬਲੇਡ ਜਿਹਾ ਪਿਆ ਸੀ, ਮਾਰਿਆ ਤੇ ਉਹ ਸਾਰਾ ਜੀ ਚੀਰਾ ਦੇ ਕੇ ਤੇ ਸਾਰਾ ਉਹਨੂੰ ਲੰਘਾ ਗਏ, ਅੰਦਰ ਪੀ ਗਏ ਸਾਰਾ। ਬਸ ਉਹ ਉਹਨਾਂ ਦੇ ਘਰੋਂ ਬੀਬੀ ਚਾਹ ਪਾਣੀ ਬਣਾਉਣ ਲੱਗ ਪਈ। ਓਨਾ ਚਿਰ ਉਹਨਾਂ ਨੇ ਕੁਛ ਬਚਨ ਸੁਣਾਏ, ਕੁਛ ਅਸੀਂ ਸੁਣਾਏ, ਤੇ ਓਨੇ ਚਿਰ ਜਿਹੜੀ ਮੇਰੇ ਅੰਦਰੋਂ ਅੰਦਰ ਪੀੜ ਜਾਂਦੀ ਸੀ ਉਹ ਬਿਲਕੁਲ ਖਤਮ ਹੋ ਗਈ।
ਉਹ ਕਹਿੰਦੇ ਵੀ ਇੱਦਾਂ ਕਰਿਓ ਭਾਈ ਵੀ ਆਹ ਸੰਭਾਲੂ ਦੇ ਦਰਖਤ ਦੇ ਕਹਿੰਦੇ ਪੱਤੇ ਲੈ ਲਿਓ, ਸਵੇਰੇ ਸ਼ਾਮ ਟਕੋਰ ਕਰਿਓ। ਤੇ ਉਹ ਵੀ ਆਪਣੇ ਜਥੇਦਾਰ ਭੋਲਾ ਸਿੰਘ ਉਹਨਾਂ ਦੇ ਮੰਗਵਾਲ ਘਰੋਂ ਇੱਥੋਂ ਹੀ ਮਿਲ ਗਏ। ਅਸੀਂ 8-10 ਦਿਨ ਟਕੋਰ ਕੀਤੀ। ਜਿਹੜਾ ਹਰਮਿੰਦਰ ਸਿੰਘ ਨੂੰ ਜਿਹੜਾ 10 ਕੁ ਦਿਨ ਪਹਿਲਾਂ ਸੁਪਨਾ ਆਇਆ ਸੀ, ਜਿਹਦੇ ਵਿੱਚ ਉਹ ਮੈਨੂੰ ਕਹਿੰਦਾ ਵੀ ਉਹ ਪੈਰ ਤੁਸੀਂ ਘੁੱਟੀ ਜਾਂਦੇ ਹੋ, ਤੇ ਉਹ ਸਾਰਾ ਖੇਡ ਵੀ ਉਹ ਵਰਤਿਆ। ਉਹ ਇੱਕ 10 ਕੁ ਦਿਨਾਂ ਬਾਅਦ ਸਾਰਾ ਚਾਲਾ ਲੱਤ ਚੋਂ ਮੇਰੀ ਚੋਂ ਉਹ ਗਿੱਟੇ ਚੋਂ ਜਿੱਦਾਂ ਚੱਲਿਆ। ਉਸ ਤੋਂ ਬਾਅਦ ਉਹ ਜਿਹੜਾ ਸੀਗਾ ਜ਼ਖਮ ਉਹ ਸੁੱਕਣਾ ਸ਼ੁਰੂ ਹੋ ਗਿਆ। ਨਾਲ ਹੀ ਸੰਤ ਮਹਾਰਾਜ ਨੇ ਬਚਨ ਕਰ ਦਿੱਤਾ ਵੀ 25 ਤਰੀਕ ਸਿੰਘ ਲੈ ਕੇ ਕਹਿੰਦੇ ਹਜ਼ੂਰ ਸਾਹਿਬ ਚਲੇ ਜਾਓ ਸੇਵਾ ਦੇ। ਸੋ ਇੱਕ ਮਹਾਂਪੁਰਖ ਜਿਹੜੇ ਕਮਾਈ ਵਾਲੇ ਹੁੰਦੇ ਆ, ਜਿਹੜੇ 10-15 ਦਿਨ ਪਹਿਲਾਂ ਹੀ ਜਿਹੜਾ ਹਰਮਿੰਦਰ ਸਿੰਘ ਉਹਨਾਂ ਨੂੰ ਡੇਹਲੋਂ ਵਾਲੇ ਨੂੰ ਸੁਪਨੇ 'ਚ ਹੀ ਸਾਰਾ ਕੁਝ ਦਿਖਾ ਦਿੱਤਾ, ਉਹ ਸਮਰੱਥ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਸਿੱਖੀ ਸੇਵਕੇ ਆਪਣੇ ਕੌਣ ਨੇ, ਕੀ ਚੱਲ ਰਿਹਾ। ਸੋ ਇਸ ਕਰਕੇ ਜਦੋਂ ਆਪਾਂ ਗੁਰੂ ਮਹਾਂਪੁਰਖਾਂ ਕੋਲ ਆਉਂਦੇ ਆ, ਸਾਰਾ ਕੁਝ ਢਾਹ ਕੇ ਢੇਰੀਆਂ ਆਪਣੀਆਂ ਬਸ ਨਾ ਇੱਕ ਮਹਾਂਪੁਰਖ ਦੇ ਜਿੱਥੇ ਬੈਠੇ ਹੋ ਜਾਂ ਜਿਹੜੇ ਨਾਲ ਵੀ ਜੁੜੇ ਹੋ, ਜਿੱਥੇ ਵੀ ਜੁੜੇ ਹੋ ਤੁਸੀਂ, ਬਸ ਉਹਨਾਂ ਦੇ ਚਰਨ ਫੜ ਲਿਆ ਕਰੋ, ਸਿਰ ਉੱਥੇ ਰੱਖ ਦਿਓ। ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਟੇਕ ਹੈ ਆਪਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਰੇ ਗੁਰੂ ਸਾਹਿਬਾਨਾਂ ਦੀ ਤੇ ਉਹਨਾਂ ਦੇ ਬਖਸ਼ੇ ਸਾਧੂ ਸੰਤਾਂ ਮਹਾਂਪੁਰਖਾਂ ਦੀ। ਸੋ ਇਸ ਕਰਕੇ ਆਪਾਂ ਨੂੰ ਮੇਰੀ ਤਾਂ ਬੇਨਤੀ ਇਹੀ ਆ ਵੀ ਉਹਨਾਂ ਦੇ ਚਰਨ ਢਹਿਣ ਦਾ ਸਾਨੂੰ ਸਿੱਖਣ ਦੀ ਲੋੜ ਆ ਵੀ ਅਸੀਂ ਢਹਿਣਾ ਕਿੱਦਾਂ ਆ, ਡਿੱਗਣਾ ਕਿੱਦਾਂ ਆ। ਜਿੰਨਾ ਚਿਰ ਸਾਡੇ 'ਚ ਮੈਂ ਨਹੀਂ ਜਾਂਦੀ, ਓਨਾ ਚਿਰ ਗੁਰੂ ਮਹਾਂਪੁਰਖ ਵੀ ਉਹ ਨਹੀਂ ਆਉਂਦੇ, ਓਨਾ ਚਿਰ ਸਮਝਦੇ ਨਾ ਮੇਰੀ ਗੱਲ, ਆਪਾਂ ਤਾਂ ਮਹਾਰਾਜ ਦੇ ਨਾਲ ਦੇਖਿਆ ਹੀ ਆ। ਸੋ ਇੰਨੀਆਂ ਕੁ ਬੇਨਤੀਆਂ ਨੇ ਤੇ ਇੱਕ ਸ਼ਬਦ ਆਪਾਂ ਧਾਰਨਾ ਪੜ੍ਹ ਕੇ ਮਹਾਰਾਜ ਦੇ ਚਰਨਾਂ 'ਚ ਸਮਾਪਤੀ ਕਰਦੇ ਹਾਂ ਜੀ ਮੇਰੇ ਵੱਲੋਂ। ਬਾਕੀ ਜਿੱਦਾਂ ਬਾਬਾ ਜੀ ਅੱਗੇ ਹੁਕਮ ਹੋਊਗਾ ਕਰ ਲੈਣਗੇ ਜੀ, ਹੈ ਨਾ ਜੀ। ਸਾਨੂੰ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਇਹੋ ਸਾਡੀ ਬੇਨਤੀ ਗੁਰਾ। ਸਾਨੂੰ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਇਹ ਸਾਡੀ ਬੇਨਤੀ ਗੁਰੂ ਜੀ।
ਚਰਨਾਂ ਦੇ ਨਾਲ ਜੋੜ ਕੇ, ਇਹੋ ਮੇਰੀ ਬੇਨਤੀ ਗੁਰਾ। ਸਾਨੂੰ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਇਹੋ ਮੇਰੀ ਬੇਨਤੀ ਗੁਰਾ।
ਸਾਨੂੰ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਇਹੋ ਮੇਰੀ ਬੇਨਤੀ ਗੁਰਾ। ਸਾਨੂੰ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਇਹੋ ਸਾਡੀ ਬੇਨਤੀ ਗੁਰਾ।
ਨਾਲ ਜੋੜ ਕੇ, ਇਹੋ ਮੇਰੀ ਬੇਨਤੀ ਗੁਰਾ। ਸਾਨੂੰ ਰੱਖੀ ਚਰਨਾਂ ਦੇ ਨਾਲ ਜੋੜ ਕੇ, ਇਹੋ ਮੇਰੀ ਬੇਨਤੀ ਗੁਰਾ।
ਸਾਨੂੰ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਇਹੋ ਸਾਡੀ ਬੇਨਤੀ ਗੁਰਾ। ਸਾਨੂੰ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਇਹੋ ਸਾਡੀ ਬੇਨਤੀ ਗੁਰੂ ਜੀ।
ਰੱਖੀ ਚਰਨਾਂ ਦੇ ਨਾਲ ਜੋੜ ਕੇ, ਇਹੋ ਸਾਡੀ ਬੇਨਤੀ ਗੁਰੂ ਜੀ। ਸਾਨੂੰ ਰੱਖੀ ਚਰਨਾਂ ਦੇ ਨਾਲ ਜੋੜ ਕੇ, ਇਹੋ ਸਾਡੀ ਬੇਨਤੀ ਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।